ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ
ਹਮ ਬਾਰਕ ਤੇਰੇ, ਕਿਰਪਾ ਮੈਂ ਸੁਖ ਕਲੇ।
ਤੁਮਰੀ ਕੋਈ ਨ ਜਾਣੇ ਤੁਮਰਾ ਅੰਤ,
ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ
ਤੁਮਰੈ ਸੂਤਰ ਤਾਰੀ,
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮੈਂ ਤਤ ਨਹੀਂ ਜਾਣੀ, ਨਾਨਕ ਦਾਸ
ਸਦਾ ਕੁਰਬਾਨੀ।
ਤੁਧ ਆਗੇ ਅਰਦਾਸ ਹਮਾਰੀ,
ਹਰੀ ਜੀਉ ਪਿੰਡ ਸਭ ਤੇਰਾ ਪਿਆਰਿਆ।
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ
ਮੇਰਾ ਵਾਹਿਗੁਰੂ।
ਜਿਸ ਪਾਪੀ ਕੋ ਮਿਲੇ ਨ
ਕੋਈ, ਸ਼ਰਨ ਆਵੈ ਤਾਂ ਨਿਰਮਲ ਹੋਈ।
ਕਰ ਜੋੜ
ਕਰੂੰ ਅਰਦਾਸ, ਤੁਧ ਪਾਵੈ ਤਾਂ ਆਵੈ ਰਾਸ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰਤ ਸ੍ਰੀ ਹਰਿ ਰਾਇ।
ਨ ਕਰੀ ਗਾਨ ਦਛ ਅਬਰਤ ਸੋ ਨਿਰਤ ਦਿਖਾਵੈ।
ਸੰਖਨ ਕੀ
ਕੰਡਨ ਕੀ ਕਰ ਫੂਲਨ ਕੀ ਵਾਰ ਸਬਰ ਸਵੈ।
ਆਰਤੀ ਕੋਟ
ਕਰੀ ਸੋਰ ਸੰਦਰ ਪੇਖ ਬਲੰਦਰ ਕੇ ਬਲ ਜਾਵੈ।
ਤੇ ਦਕਸ਼ਨ
ਦੇਵ ਪ੍ਰਦਰਸ਼ਨ ਭਾਲੇ ਮੈਂ ਕੁੰਟ ਮੈਂ ਅਛਤ ਲਾਵੈ।
ਕੋਲਾਹਲ
ਹਲ ਦੇਵ ਪੁਰੀ ਮੇਲ ਦੇਵਨ ਕੇ ਗੁਪਤ ਮੰਗਲ ਗਾਵੈ।
ਗੁਰੂ
ਨਾਨਕ ਸੰਤਾਂ ਕੇ ਬਾਲਕ, ਪ੍ਰਿਥਵੀ ਕੇ ਮਾਲਕ ਹੋਇਆ ਅਵਤਾਰੀ।
ਕਈ ਦਇਆਲ
ਕਰੋ ਜੀ ਨਿਹਾਲ, ਕਟੋ ਜਮ ਜਾਏ ਅਰਜ ਹਮਾਰੀ।
ਹੁਆ ਆਵਾਜ ਮੰਨਿਓ
ਮਹਾਰਾਜ ਰੱਖੋ ਮੇਰੀ ਲਾਜ, ਸੁਣੋ ਜੀ ਮੁਰਾਰੀ।
ਸੰਸਾਰ
ਸਮੁੰਦਰ ਸੇ ਪਾਰ ਕਰੋ ਜੈਸੇ ਗੌਤਮ ਨਰ ਅਲਹਾ ਕੋ ਤਾਰੀ।
ਦੋਹਰਾਈ ਐਸੀ ਚੰਡ ਪਰਤਾਪ
ਤਾਪ ਤੇ ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ, ਰਹਿ ਨਾਮ ਸਦ ਜਾਪ।
ਅਵਸਰ ਰਾਖੀ ਦ੍ਰੋਪਤਾ
ਸੰਕਟ ਜਿਉ ਪ੍ਰਹਿਲਾਦ, ਕਹਿਨ ਸੁਨ ਕੀ ਕਛ ਨਹੀਂ, ਸ਼ਰਨ ਪਰੇ ਕੀ ਲਾਜ।
ਧੰਨ ਰਾਜਾ ਜਨਕ
ਹੈ ਜਿਨ ਸਿਮਰਨ ਕੀਓ ਬਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ।
ਐਸਾ ਸਿਮਰਨ ਜਾਨ ਕੇ
ਸੰਤਾਂ ਪਕੜੀ ਟੇਕ। ਨਾਨਕ ਸਿਮਰਨ ਸਾਰ ਹੈ, ਵਿਸਰੋ ਕਰੀ ਨਾ ਏਕ।
ਕਬੀਰ ਸੇਵਾ ਕੋ
ਦੋਏ ਭਲੇ ਏਕ ਸੰਤ ਏਕ ਰਾਮ, ਰਾਮ ਜਦਾਤਾ ਮੁਕਤ ਕੋ ਸੰਤ ਜਪਾਵੈ ਨਾਮ।
ਵਾਹਿਗੁਰੂ ਨਾਮ
ਜਹਾਜ ਹੈ, ਚੜੇ ਸੋ ਉਤਰੇ ਪਾਰ।
ਜੋ ਸ਼ਰਦਾ
ਕਰ ਸੇ ਮਦੇ ਗੁਰੂ ਪਾਰ ਉਤਾਰਨ ਹਾਰ।
ਸੀਸ ਨਿਵਾਵਤ ਗਿਰ
ਪਰੀ ਬਹੁ ਪਾਪਨ ਕੀ ਕੋਟ, ਸੀਸ ਨਿਵਾਈਐ, ਲਗੈ ਨ ਜਮ ਕੀ ਚੋਟ।
ਤੇ ਸੀਸ ਨਿਵਾਈਐ, ਲਗੈ ਨ ਬੋਲ ਗੁਰੂ ਨਾਨਕ ਦੇਵ ਮਹਾਰਾਜ ਕੀ, ਇੰਦਰ ਭਗਵਾਨ ਕੀ, ਬਾਬਾ ਸਿਰਜਣਹਾਰ ਜੀ ਮਹਾਰਾਜ ਕੀ, ਸਭ ਸੰਤੋਂ ਭਗਤੋਂ ਕੀ, ਆਪੋ ਆਪਣੇ ਮਾਤ ਪਿਤਾ ਕੀ, ਬੋਲ ਸਾਚੇ ਦਰਬਾਰ ਕੀ, ਬੋਲੇ ਸੋ ਨਿਹਾਲ।
ਮਹਾਰਾਜ ਕੀ ਜੈ, ਆਨ ਕੀ ਜੈ, ਮਹਾਰਾਜ ਕੀ ਜੈ, ਕੀ ਜੈ, ਕੀ ਜੈ, ਵਾਰ ਕੀ ਜੈ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਕੀਤੇ ਆਖੇ ਆਖਣ ਪਾਹੇ, ਕੀਤੇ ਕੈ ਕੈ ਸੁਖ ਜਾਹੇ, ਏਕੇ ਕੀਤੇ ਹੋਰ ਕਰੇ ਤਾਂ ਆਖ ਨ ਸਕੇ ਕੇਈ ਕੇ। ਜੇ ਵਡ ਭਾਵੈ ਤੇ ਵਡ ਹੋਈ, ਨਾਨਕ ਜਾਣੈ ਸਾਚਾ ਸੋਈ। ਜੇ ਕੋ ਆਖੈ ਬੋਲ ਵਿਗਾੜੀ, ਤਾਂ ਲਿਖੀਐ ਸਿਰ ਗਾਪੀ ਹੋਸੀ ਜਾਇ ਨ ਜਾਸੀ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਪਾਈ। ਕਰ ਕਰ ਵੇਖੈ ਕੀਤਾ ਆਪਣਾ, ਜੇਤੀ ਕੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੁ ਸਾਹਾਂ ਪਾ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸਰਮ ਪਰ ਚੋਲੀ ਧਿਆਨ ਕੀ ਕਰੈ ਬਭੂਤ।
ਇੱਧਰ ਦੀ ਇੱਧਰ।
ਖਿੰਤਾ ਕਾਲ ਕੁਆਰੀ ਕਾਇਆ ਜੁਤ ਡੰਡਾ ਪ੍ਰਤੀਤ ਆਈ। ਪੰਥੀ ਸਭ ਜਮਾਤੀ ਮਨ ਜੀਤੈ ਜਗ ਜੀਤਾ। ਦੇ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਹਤ ਜੋ ਜੁਗ ਏਕੋ ਵੇਸ। ਭੂਤ ਗਿਆਨ ਦਿਆ ਭੰਡਾਰਨ ਕਟ ਕਟ ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧੀ ਅਵਰਾ ਸਾਧ। ਸੰਜੋਗ ਵਿੰਜੋਗ ਕਾਰ ਚਲਾਵੇ ਲੇਖੇ ਆਵੇ ਭਾਗੀ। ਆਦਿ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਤ ਆਈ ਤਿਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ ਇਕ ਲਾਈ ਦੀਵਾਨ। ਜਿਵ ਤਿਸੈ ਪਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਣੋ ਹੋਵੇ ਖੈ ਨਦਰ ਨ ਆਵੈ। ਬਹੁਤਾ ਹੋ ਬਡਾਣਾ ਦੇ ਤਿਸੈ ਅਗਨੀ ਪਾਤਾਲ ਤਿਸ ਧਰਤੀ ਠਾਉ ਰਖੀ ਤਨਸਾਲ। ਤਿਸ ਵਿੱਚ ਜੀ ਜੁਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਪਰਵਾਰ। ਤਿੱਥੈ ਸੋਹਣ ਪੰਚ ਪ੍ਰਵਾਨ ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਉਥੈ ਪਾਈ ਨਾਨਕ ਗਿਆ ਜਾਪੈ ਜਾਈ। ਧਰਮ ਖੰਡ ਕਾਇ ਹੋ ਧਰਮ ਗਿਆਨ ਖੰਡ ਕਾਇ। ਆਖਾ ਕਰਮ ਕੀਤੇ ਕਉ ਪੰਜ
ਬੱਲੇ ਕਿੱਥੋਂ ਵਾਲੇ ਸੰਤ ਬੋਲਣਾ ਜੀ? ਕਿੱਥੋਂ ਵਾਲਾ ਚੇਤਾ ਕਵਾਂ?
ਇਹ ਬਾਬਾ ਸਿਰਜਣਹਾਰ ਜੀ ਜਿਹੜਾ ਜੱਥਾ ਜਿਹੜਾ ਜੱਸੀ ਤੋਂ ਕਹਿੰਦੇ।
ਠੀਕ ਠਾਕ। ਹੋਰ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਨਾਰਾਇਣ ਜੀ। ਇਹ ਮੇਰੀ ਮਾਸੀ ਜੀ ਦਾ ਘਰ ਹੈ। ਇੱਥੇ ਅੱਜ ਇੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਏ ਨੇ ਜੀ। ਜਥਾ ਆਇਆ ਜੀ ਸੰਤਾਂ ਦਾ ਜੱਸੀ ਪੌਵਾਲੀ ਤੋਂ ਜੀ, ਸੰਤ ਬਾਬਾ ਸੁਰਜਨਹਾਰ ਡੇਰਾ ਦੇ ਥਰੂ ਆਇਆ ਜੀ। ਇਹ ਇਹ ਸੰਤ ਇੱਥੇ ਪਾਠ ਕਰਨਗੇ ਜੀ ਤਿੰਨ ਦਿਨ ਲਗਾਤਾਰ। ਗੁਰੂ ਦਾ ਲੰਗਰ ਅਟੂਟ ਵਰਤੂਗਾ ਜੀ, ਜੋ ਮੈਂ ਅੰਦਰੋਂ ਤੁਹਾਨੂੰ ਸਾਰਾ ਦਿਖਾਤਾ। ਆਹ ਪਰਿਵਾਰ ਹੈ ਜੀ ਮੇਰੀ ਮਾਸੀ ਦਾ ਜੀ, ਆਹ ਪੋਤਾ ਹੈ ਜੀ। ਸਾਰਾ ਵਧੀਆ ਪਰਿਵਾਰ ਹੈ ਜੀ। ਕੋਈ ਸੁੱਖਣਾ ਸੀ ਪੁਰਾਣੀ, ਉਹਦੇ ਕਾਰਨ ਜੀ ਇਹ ਦਿਖਾਇਆ ਗਿਆ ਜੀ। ਆ ਜਾਮਣ ਦਾ ਪੇੜ ਹੈ, ਚੱਲੀ ਜਾਂਦੇ ਨੇ ਕਾਰੋਬਾਰ ਜੀ। ਆ ਗਿਆ ਆਪਣੀ ਖੁੱਲੀ ਰਸੋਈ ਕਹਿ ਦਿੰਦੇ ਜਿਹਨੂੰ, ਚੌਂਕਾ ਚੋਲਾ ਜੱਟਾਂ ਨੂੰ ਸਰਦਾ ਨਹੀਂ ਹੁੰਦਾ। ਇਹ ਬਾਹਰਲਾ ਆ ਗਿਆ, ਇੱਥੇ ਲੰਗਰ ਪਾਣੀ ਸੰਤਾਂ ਦਾ ਤਿਆਰ ਹੋਊਗਾ। ਠੀਕ ਹੈ ਜੀ। ਉਹ ਮੈਨੂੰ ਦੇਖ ਲਓ ਸ਼ੀਸ਼ੇ ਵਿੱਚ ਦੀ ਕਿਵੇਂ ਦੇਖੋਗੇ। ਹਾਂ, ਆ ਨੇ ਜੀ ਸਾਡੇ ਮਾਸੀ ਜੀ ਦੀ ਪੋਤ ਨੂੰ ਬਹੁਤ ਚੰਗੇ ਨੇ। ਮਾਸੀ ਮਾਸੜ ਅਜੇ ਜਿੰਦੇ ਨੇ ਜੀ, ਅੱਸੀ ਪਚਾਸੀ ਸਾਲ ਉਮਰ ਹੋ ਗਈ ਹੈ। ਬਹੁਤ ਵਧੀਆ ਚੱਲ ਰਿਹਾ ਜੀ ਜਥਾ ਇਹ, ਬਹੁਤ ਵਧੀਆ। ਸ੍ਰੀ ਅਖੰਡ ਪਾਠ ਸਾਹਿਬ ਜਾਪ ਸਾਹਿਬ ਕਰਦੇ ਨੇ ਜੀ ਬਾਬੇ ਸਾਰੇ। ਆ ਦੇਗਾਂ ਵੰਡੀਆਂ ਜਾ ਰਹੀਆਂ ਇਸ ਟਾਈਮ ਜੀ, ਭੋਗ ਵੰਡਿਆ ਜਾ ਰਿਹਾ ਦੇਗ ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਗਏ ਨੇ ਜੀ, ਜੋ ਕਿ ਤਿੰਨ ਦਿਨ ਚੱਲਣਗੇ ਜੀ। ਗੁਰੂ ਦਾ ਲੰਗਰ ਅਟੂਟ ਚੱਲੂਗਾ ਜੀ। ਤਾਂ ਮੈਂ ਸਾਰੇ ਭਾਈਆਂ ਨੂੰ ਚਿਹਰਾ ਦਿਖਾਈ ਦਿੰਦਾ। ਮੈਂ ਤੁਹਾਡਾ ਆਪਣਾ ਬਲਵੀਰ ਸਿੰਘ, ਜੋ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅੱਜ ਇੱਕ ਪ੍ਰੋਗਰਾਮ ਸੀਗਾ ਮੇਰੀ ਮਾਸੀ ਜੀ ਦੇ ਘਰੇ, ਤੇ ਇਸ ਪ੍ਰੋਗਰਾਮ ਦੇ ਉੱਤੇ ਅਸੀਂ ਆਏ ਹੋਏ ਹਾਂ। ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਨੇਗੇ, ਜਿਸ ਦਾ ਤਿੰਨ ਦਿਨ ਪਰਸੋਂ ਨੂੰ ਜੀ ਇਹਦਾ ਭੋਗ ਪਾਇਆ ਜਾਊਗਾ ਜੀ। ਤੇ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਿੰਪਲ ਲਾਈਫ ਪੰਜ ਪੰਜ ਸੱਤ ਚੈਨਲ ਜੋ ਕਿ ਚੰਡੀਗੜ੍ਹ ਤੋਂ ਚੱਲਦਾ ਹੈ, ਭੈਣ ਰਜਿੰਦਰ ਕੌਰ ਜੀ, ਵੀਰ ਵੈਦਵਾਨ ਸਾਹਿਬ ਜੀ ਚਲਾਉਂਦੇ ਨੇ, ਇਹ ਦੇਖਿਆ ਕਰੋ ਜੀ ਸਾਰੇ ਜਾਣੇ। ਬਜ਼ੁਰਗ ਹੋ ਰਹੇ ਨੇ ਜੀ, ਤੁਹਾਨੂੰ ਬਜ਼ੁਰਗ ਵੀ ਦਿਖਾਨਾ ਜੋ ਮੇਰੇ ਮਾਸੜ ਜੀ ਨੇ। ਇੱਥੇ ਮੇਰੀਆਂ ਬੀਬੀਆਂ ਸੀਗੀਆਂ ਜਿਹੜੀਆਂ ਪੰਜ ਭੈਣਾਂ ਸੀਗੀਆਂ ਜੀ ਇੱਥੇ। ਆ ਮੇਰੇ ਮਾਸੜ ਜੀ ਨੇ ਜੀ, ਬਜ਼ੁਰਗ ਹੋ ਰਹੇ ਨੇ ਇਸ ਟਾਈਮ, ਬਜ਼ੁਰਗ ਅਵਸਥਾ 'ਚ ਨੇ ਤੇ ਨੱਬੇ ਸਾਲ ਦੇ ਲਵੇ ਇਹਨਾਂ ਦੀ ਏਜ ਹੋ ਗਈ ਹੈ ਜੀ। ਤੇ ਚਲੋ ਉਮਰ ਦੇ ਹਿਸਾਬ ਨਾਲ ਹੋ ਜਾਂਦਾ ਜੀ ਸਾਰਾ ਕੁਝ। ਗਾਹਾਂ ਪੋਤ ਨੂੰ ਵੀ ਦੇਖ ਲਈ ਜੀ ਇਹਨਾਂ ਨੇ ਤਾਂ, ਨੂੰ ਪੋਤ ਨੂੰ ਅੱਗੇ ਵੀ ਹੁਣ ਗਾਹਾਂ ਬੱਚੇ ਨੇ, ਦੋ ਲੜਕੇ ਹੋਏ ਨੇਗੇ ਸਾਡੇ ਭਤੀਜੇ ਦੇ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰਾਮ ਰਾਮ, ਖੁਦਾ ਹਾਫਿਜ਼। ਤੇ ਗੁਰੂ ਦਾ ਲੰਗਰ ਤਿੰਨ ਦਿਨ ਅਟੂਟ ਵਰਤੂਗਾ ਜੀ, ਪਰਸੋਂ ਨੂੰ ਵੱਡਾ ਲੰਗਰ ਹੋਊਗਾ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਦੇਗ ਕੰਨੀ ਰਹਿੰਦਾ, ਕੋਈ ਦੇਗ ਲੈ ਲਓ।